ਹੋਣਾ। ਉਹ ਸਾਰੀ ਚਿੰਤਾਵਾਂ ਦੇ ਵਿੱਚ ਜਿੱਥੇ ਜਾ ਕੇ ਉਹਨਾਂ ਦਾ ਹਾਲ ਚਾਲ ਪੁੱਛਦੇ ਹੈ, ਇੱਕ ਚੀਜ਼ ਜਿਹੜੀ ਮੈਨੂੰ ਅਖਰਦੀ ਹੈ ਉਹ ਆਇਆ ਵੀ ਕਿਸੇ ਨੇ ਅੱਜ ਤੇ ਆਹ ਨਹੀਂ ਕਿਹਾ, ਜਾ ਕੇ ਪੁੱਛ ਲੈਂਦੇ ਜੀ ਇਹਨਾਂ ਦਾ ਮੈਡੀਕਲ ਰਿਪੋਰਟ ਕੀ ਕਹਿੰਦੀ ਹੈ ਜੀ, ਕਿਡਨੀ ਠੀਕ ਹੈ ਜੀ, ਲੀਵਰ ਇਹਨਾਂ ਦਾ ਕੰਮ ਕਰ ਰਿਹਾ ਕਿ ਨਹੀਂ ਕਰ ਰਿਹਾ, ਟੈਂਪਰੇਚਰ ਕੀ ਹੈ ਜੀ। ਪਰ ਕਿਸੇ ਨੇ ਅੱਜ ਤੇ ਆਹ ਨਹੀਂ ਕਿਹਾ ਆ ਮਰਨ ਵਰਤ ਤੋੜੋ। ਇੱਕ ਬੰਦੇ ਨੇ ਜਾ ਕੇ ਉੱਥੇ ਆਹ ਨਹੀਂ ਕਿਹਾ ਵੀ ਤੁਸੀਂ ਆ ਜਿਹੜਾ ਤੁਹਾਡਾ ਸੰਘਰਸ਼ ਹੈ ਅਸੀਂ ਉੱਠਦੇ ਹਾਂ, ਤੁਸੀਂ ਆ ਤੁਹਾਡੀ ਜਾਨ ਸਾਡੇ ਸਾਰਿਆਂ ਵਾਸਤੇ ਕੀਮਤੀ ਹੈ। ਮੈਂ ਤਾਂ ਅੱਜ ਅਪੀਲ ਕਰਨ ਵਾਸਤੇ ਜੀ ਨੂੰ, ਉਹਨਾਂ ਦੇ ਸਾਥੀਆਂ ਨੂੰ, ਤੁਹਾਡਾ ਜਿਹੜਾ ਪ੍ਰੋਟੈਸਟ ਸੀਗਾ, ਅਗਰ ਸਹੀ ਮਾਇਨਿਆਂ ਦੇ ਅੰਦਰ ਤੁਹਾਨੂੰ ਚਿੰਤਾ ਹੈ ਵੀ ਤੁਹਾਡਾ ਪ੍ਰੋਟੈਸਟ ਜਿਹੜਾ ਹੈ ਸਹੀ ਹਲਕਿਆਂ 'ਚ ਸਹੀ ਅਦਾਰੇ ਤਾਈਂ ਤੁਹਾਡੀ ਗੱਲ ਪਹੁੰਚੇ, ਤੇ ਮੈਂ ਸਮਝਦਾ ਵੀ ਇੱਕ ਤਾਂ ਪਾਰਲੀਮੈਂਟ ਹੈ ਤੇ ਪਾਰਲੀਮੈਂਟ ਦੇ ਵੀ ਜਿਹੜੇ ਫੈਸਲੇ ਹੈ ਉਹਨਾਂ ਨੂੰ ਮੋੜਨ ਵਾਲੀ ਜਿਹੜੀ ਤਾਕਤ ਹੈ, ਚਿੰਤਾ ਜਿਹੜੀ ਹੈ ਕਿਸੇ ਇੱਕ ਵਰਗ ਦੀ ਜਾਂ ਕਿਸੇ ਇੱਕ ਗਰੁੱਪ ਦੀ ਨਹੀਂ, ਆਪਸ 'ਚ ਉਹਨਾਂ ਗਰੁੱਪਸ ਦੇ ਜਿਹੜੇ ਅੱਡ ਅੱਡ ਯੂਨੀਅਨਸ ਬਣੀਆਂ ਉਹਨਾਂ ਦੇ ਆਪਸ 'ਚ ਵਿਖਰੇਵੇਂ ਹੋ ਸਕਦੇ ਨੇ, ਉਹਨਾਂ ਦੀ ਸੋਚ ਨਾਲ ਉਹਨਾਂ ਦੀ ਮੰਗਾਂ ਨਾਲ ਲੋਕਾਂ ਦੇ ਆਪਸ 'ਚ ਫਰਕ ਹੋ ਸਕਦਾ ਹੈ। ਪਰ ਚਿੰਤਾ ਅੱਜ ਸਾਰੇ ਪੰਜਾਬ ਨੂੰ ਡੱਲੇਵਾਲ ਜੀ ਦੀ ਜਿਹੜੀ ਹਾਲਤ ਬਣੀ ਹੋਈ ਹੈ ਉਹਨੂੰ ਲੈ ਕੇ ਚਿੰਤਾ ਦਾ ਬਹੁਤ ਵੱਡਾ ਵਿਸ਼ਾ ਹੈ, ਸਾਰਿਆਂ ਦੇ ਮਨ ਦੇ ਉੱਤੇ ਬੋਝ ਹੈ। ਪਰ ਇੱਕ ਜਿਹੜੀ ਗੱਲ ਚੁੱਭਦੀ ਹੈ, ਅੱਜ ਸ਼ਾਇਦ ਸਤਾਈ ਦਿਨ ਹੋ ਗਏ, ਪਿਛਲੇ ਹਫਤੇ ਦਸ ਦਿਨ ਤੋਂ, ਕਿਉਂਕਿ ਸ਼ੁਰੂ 'ਚ ਤਾਂ ਸ਼ਾਇਦ ਕਿਸੇ ਨੇ ਨਹੀਂ ਵਾਹ ਲਈ, ਪਰ ਪਿਛਲੇ ਦਸ ਦਿਨਾਂ ਤੋਂ ਵੱਖ-ਵੱਖ ਲੀਡਰ ਸਾਹਿਬਾਨ ਉੱਥੇ ਜਾ ਕੇ ਉਹਨਾਂ ਦਾ ਹਾਲ ਚਾਲ ਪੁੱਛ ਰਹੇ। ਜਿਸ ਗੱਲ ਵਾਸਤੇ ਮੈਂ ਅੱਜ ਤੁਹਾਨੂੰ ਇਸ ਮੌਸਮ ਦੇ ਅੰਦਰ ਤਕਲੀਫ ਦਿੱਤੀ ਹੈ, ਤੁਸੀਂ ਵੀ ਦੇਖਿਆ ਹੋਣਾ, ਉਹ ਸਾਰੀ ਚਿੰਤਾਵਾਂ ਦੇ ਵਿੱਚ ਜਿੱਥੇ ਜਾ ਕੇ ਉਹਨਾਂ ਦਾ ਹਾਲ ਚਾਲ ਪੁੱਛਦੇ ਹੈ, ਇੱਕ ਚੀਜ਼ ਜਿਹੜੀ ਮੈਨੂੰ ਅਖਰਦੀ ਹੈ ਉਹ ਆਇਆ ਵੀ ਕਿਸੇ ਨੇ ਅੱਜ ਤੇ ਆਹ ਨਹੀਂ ਕਿਹਾ, ਜਾ ਕੇ ਪੁੱਛ ਲੈਂਦੇ ਜੀ ਇਹਨਾਂ ਦਾ ਮੈਡੀਕਲ ਰਿਪੋਰਟ ਕੀ ਕਹਿੰਦੀ ਹੈ ਜੀ, ਕਿਡਨੀ ਠੀਕ ਹੈ ਜੀ, ਲੀਵਰ ਇਹਨਾਂ ਦਾ ਕੰਮ ਕਰ ਰਿਹਾ ਕਿ ਨਹੀਂ ਕਰ ਰਿਹਾ, ਟੈਂਪਰੇਚਰ ਕੀ ਹੈ ਜੀ। ਪਰ ਕਿਸੇ ਨੇ ਅੱਜ ਤੇ ਆਹ ਨਹੀਂ ਕਿਹਾ ਵੀ ਡੱਲੇਵਾਲ ਸਾਹਿਬ ਤੁਸੀਂ ਆ ਆ ਮਰਨ ਵਰਤ ਤੋੜੋ। ਇੱਕ ਬੰਦੇ ਨੇ ਜਾ ਕੇ ਉੱਥੇ ਆਹ ਨਹੀਂ ਕਿਹਾ ਵੀ ਤੁਸੀਂ ਆ ਜਿਹੜਾ ਤੁਹਾਡਾ ਸੰਘਰਸ਼ ਹੈ ਅਸੀਂ ਉੱਠਦੇ ਹਾਂ, ਤੁਸੀਂ ਆ ਤੁਹਾਡੀ ਜਾਨ ਸਾਡੇ ਸਾਰਿਆਂ ਵਾਸਤੇ ਕੀਮਤੀ ਹੈ। ਮੈਂ ਤਾਂ ਅੱਜ ਅਪੀਲ ਕਰਨ ਵਾਸਤੇ ਤੁਹਾਡੇ ਰਾਹੀਂ ਸਾਰੇ ਸਾਥੀਆਂ ਨੂੰ, ਚਾਹੇ ਸਾਡੇ ਰਾਜਨੀਤਿਕ ਉਹਨਾਂ ਨਾਲ ਮਤਭੇਦ ਹੈਗੇ, ਚਾਹੇ ਉਹਨਾਂ ਦੀ ਉਸ ਸੋਚ ਨਾਲ ਮੈਂ ਬਿਲਕੁਲ ਸਹਿਮਤ ਨਹੀਂ, ਚਾਹੇ ਜਿਹੜੇ ਉੱਥੇ ਉਹਨਾਂ ਦੇ ਆਪ ਦੇ ਸਾਥੀ ਬੈਠੇ ਆ ਉਹਨਾਂ ਦੀ ਉਸ ਸੰਗਠਨ ਦੇ, ਨਾਨ ਪੋਲੀਟੀਕਲ ਜਿਹੜੀ ਐਸਕੇਐਮ ਬੈਠੀ ਹੈ ਉੱਥੇ, ਜਾਂ ਦੂਜੇ ਜਿਹੜੇ ਕਿਸਾਨ ਕਿਰਤੀ ਵਾਲੇ ਬੈਠੇ ਹੈ, ਜਾਂ ਦੂਜੀ ਧਿਰਾਂ ਜਿਹੜੀਆਂ, ਸਾਰਿਆਂ ਨੂੰ ਮੇਰੀ ਇੱਕ ਬੇਨਤੀ ਹੈ ਵੀ ਕਹਿੰਦੇ ਨਾ ਜਿਸ ਤਰ੍ਹਾਂ ਨਾਰਾ ਸੀਗਾ ਵੀ ਬਾਕੀ ਗੱਲਾਂ ਛੱਡੋ, ਅੱਜ ਉਹਨਾਂ ਦੀ ਜਾਨ ਬਚਾਉਣ ਦੀ ਗੱਲ ਕਰੋ, ਸਾਰੀਆਂ ਗੱਲਾਂ ਬਾਅਦ 'ਚ ਹੁੰਦੀਆਂ ਰਹਿਣਗੀਆਂ ਸਭ। ਮੈਂ ਸਮਝਦਾ ਵੀ ਅੱਜ ਚਿੰਤਾ ਦਾ ਵਿਸ਼ਾ ਸਾਰਿਆਂ ਨੂੰ ਆਹ ਹੋਣਾ ਚਾਹੀਦਾ। ਰੋਜ਼ ਅਖਬਾਰਾਂ ਭਰੀਆਂ ਪਈਆਂ, ਵੈਸੇ ਤਾਂ ਹੁਣ ਮੈਂ ਅੱਜ ਦੇਖ ਰਿਹਾ ਸੀ ਸਿਰਫ ਇੱਕ ਅੱਧੇ ਅਖਬਾਰ ਨੇ ਫਰੰਟ ਪੇਜ ਤੇ ਲਾਈ ਹੈ, ਤੀਜੇ ਪੇਜ ਤੇ ਜਾ ਵੜੀਆਂ ਖਬਰਾਂ। ਉਹ ਜਿਹੜਾ ਇੱਕ ਚਿੰਤਾ ਦਾ ਵਿਸ਼ਾ ਸੀਗਾ ਉਹ ਅੱਜ ਧੀਰੇ ਧੀਰੇ ਹੋਰ ਹੀ ਪਾਸੇ ਗੱਲਾਂ ਤੁਰੀਆਂ ਜਾਂਦੀਆਂ, ਪਰ ਉੱਥੇ ਆਪਾਂ ਉਹਨਾਂ ਦੀ ਜਾਨ ਦੇ ਨਾਲ ਜਿਹੜਾ ਖਿਲਵਾੜ ਹੋ ਰਿਹਾ, ਸੌਰੀ ਮੈਂ ਬੜਾ ਸਖਤ ਵਰਡ ਇਸਤੇਮਾਲ ਕਰ ਰਿਹਾ, ਖਿਲਵਾੜ ਹੋ ਰਿਹਾ ਸਭ। ਕਿਸੇ ਨੂੰ ਇਸ ਗੱਲ ਦੀ ਚਿੰਤਾ ਨਹੀਂ ਵੀ ਉਹਨਾਂ ਦਾ ਰੋਜ਼ ਖਬਰ ਪੜ੍ਹ ਲੈਂਦੇ ਆ, ਰੋਜ਼ ਰਿਪੋਰਟ ਦੇਖ ਲੈਂਦੇ ਆ, ਇੰਟਰਨਲ ਜਿਹੜੇ ਆਰਗਨਸ ਹੈ ਸਾਰੇ ਇਫੈਕਟ ਹੋ ਜਾਣਗੇ, ਸਭ ਆਰਗਨ ਆਰਗਨ ਇਫੈਕਟ ਹੋ ਜਾਣਗੇ। ਉਸ ਬਜ਼ੁਰਗ ਬੰਦੇ ਨੂੰ, ਮੇਰੇ ਖਿਆਲ ਸੱਤਰ ਸਾਲ ਦੀ ਉਮਰ ਹੈ ਉਹਨਾਂ ਦੀ, ਸੱਤਰ ਸਾਲ ਦੀ ਉਮਰ ਦੇ ਅਗਰ ਕਿਡਨੀ ਫੇਲ ਹੋ ਗਈ ਸਾਹਿਬ, ਸਾਰੀ ਉਮਰ ਵਾਸਤੇ ਜਾਨ ਬਚਾ ਵੀ ਲਿਓ, ਸਾਰੀ ਉਮਰ ਵਾਸਤੇ ਡਾਇਲਿਸਿਸ ਤੇ ਚੜਾ ਦਿਓਗੇ। ਕੋਈ ਲੀਵਰ ਦਾ ਹੋ ਗਿਆ, ਇਸ ਉਮਰ 'ਚ ਆ ਕੇ ਨਾ ਤਾਂ ਕੋਈ ਟ੍ਰਾਂਸਪਲਾਂਟ ਹੋਣਾ, ਜਿਉਂਦੇ ਤਾਂ ਡਾਕਟਰ ਹੈਗੇ ਵੈਂਟੀਲੇਟਰ ਤੇ ਪਾ ਕੇ ਵੀ ਰੱਖ ਲੈਣਗੇ, ਪਰ ਉਹ ਜ਼ਿੰਦਗੀ ਜ਼ਿੰਦਗੀ ਨਹੀਂ ਸਾਹਿਬ। ਉਹਨਾਂ ਦੀ ਮੇਰੀ ਬੇਨਤੀ ਉਹਨਾਂ ਨੂੰ ਆਹੀ ਹੈ, ਡੱਲੇਵਾਲ ਜੀ ਨੂੰ, ਉਹਨਾਂ ਦੇ ਸਾਥੀਆਂ ਨੂੰ, ਤੁਹਾਡਾ ਜਿਹੜਾ ਪ੍ਰੋਟੈਸਟ ਸੀਗਾ, ਅਗਰ ਸਹੀ ਮਾਇਨਿਆਂ ਦੇ ਅੰਦਰ ਤੁਹਾਨੂੰ ਚਿੰਤਾ ਹੈ ਵੀ ਤੁਹਾਡਾ ਪ੍ਰੋਟੈਸਟ ਜਿਹੜਾ ਹੈ ਸਹੀ ਹਲਕਿਆਂ 'ਚ ਸਹੀ ਅਦਾਰੇ ਤਾਈਂ ਤੁਹਾਡੀ ਗੱਲ ਪਹੁੰਚੇ, ਤੇ ਮੈਂ ਸਮਝਦਾ ਵੀ ਇੱਕ ਤਾਂ ਪਾਰਲੀਮੈਂਟ ਹੈ ਤੇ ਪਾਰਲੀਮੈਂਟ ਦੇ ਵੀ ਜਿਹੜੇ ਫੈਸਲੇ ਹੈ ਉਹਨਾਂ ਨੂੰ ਮੋੜਨ ਵਾਲੀ ਜਿਹੜੀ ਤਾਕਤ ਹੈ, ਉਹਨਾਂ ਨੂੰ ਦਰੁਸਤ ਕਰਨ ਦੀ ਤਾਕਤ ਹੈ, ਉਹ ਸੁਪਰੀਮ ਕੋਰਟ ਕੋਲ ਹੈ। ਸਭ ਮੇਰੀ ਬੇਨਤੀ ਸਾਰੇ ਲੀਡਰ ਸਾਹਿਬਾਨ ਨੂੰ ਹੈ, ਜ਼ਿਆਦਾ ਉਹਨਾਂ ਦੇ ਨਾਲ ਵਾਲੇ ਜਿਹੜੇ ਪੰਧੇਰ ਜੀ ਜਾਂ ਦੂਜੇ ਜਿਹੜੇ ਸਾਥੀ ਬੈਠੇ ਹੈ, ਉਹਨਾਂ ਨੂੰ ਜਾ ਕੇ ਆ ਬੇਨਤੀ ਕਰੋ ਵੀ ਤੁਹਾਡਾ ਜਿਹੜਾ ਅਨਸ਼ਨ ਸੀਗਾ, ਤੁਹਾਡਾ ਜਿਹੜਾ ਮਰਨ ਵਰਤ ਤੁਸੀਂ ਰੱਖਿਆ ਹੈ, ਇਹਦਾ ਟੀਚਾ ਪੂਰਾ ਹੋ ਗਿਆ। Nothing less than the Honorable Supreme Court itself has taken notice. ਮੈਨੂੰ ਦੱਸ ਦਿਓ ਕਿੰਨੇ ਬੰਦਿਆਂ ਦਾ ਅੱਜ ਤਾਈਂ ਇਤਿਹਾਸ ਦੇ ਅੰਦਰ ਸੁਪਰੀਮ ਕੋਰਟ ਨੇ ਬਾਈ ਨੇਮ ਨੋਟਿਸ ਲਿਆ ਹੋਇਆ ਵੀ ਇਹਨਾਂ ਦੀ ਜਾਨ ਕੀਮਤੀ ਹੈ। Because ਉਹਨਾਂ ਦਾ ਮਕਸਦ ਇੱਕ ਵਿਅਕਤੀ ਵਿਸ਼ੇਸ਼ ਨਾਲ ਨਹੀਂ, ਸੁਪਰੀਮ ਕੋਰਟ ਦਾ ਜਿੰਨਾ ਮੈਂ ਇੰਟਰਪ੍ਰੀਟ ਸਮਝ ਸਕਦਾ, ਜਿੱਡੀ ਮੇਰੀ ਮੋਟੀ ਦਿਮਾਗ ਦੇ ਵਿੱਚ, ਉਹਨਾਂ ਦੀ ਚਿੰਤਾ ਕਿਸਾਨਾਂ ਦੇ ਪ੍ਰਤੀ ਹੈ, ਉਹਨਾਂ ਦੀ ਚਿੰਤਾ ਪੰਜਾਬ ਦੇ ਪ੍ਰਤੀ ਹੈ। ਉਹਨਾਂ ਨੇ ਆਪਣੇ ਜਿਹੜਾ ਉਹਨਾਂ ਦੀ ਸਟੇਟਮੈਂਟ ਆਈ ਸੀ ਉਹਦੇ 'ਚ ਉਹਨਾਂ ਨੇ ਕਲੀਅਰ ਕੱਟ ਕਿਹਾ ਸੀਗਾ ਵੀ ਇਹਦੇ ਇੰਪਲੀਕੇਸ਼ਨਸ ਹੈ, ਪੰਜਾਬ ਇੱਕ ਬਾਰਡਰ ਸਟੇਟ ਹੈ, ਉਹਦੇ 'ਚ ਜਿਹੜੇ ਬੜੇ ਗੰਭੀਰ ਇੰਪਲੀਕੇਸ਼ਨਸ ਹੋ ਸਕਦੇ ਹੈ। ਤੇ ਮੈਂ ਅੱਜ ਆਹ ਬੇਨਤੀ ਕਰਨ ਵਾਸਤੇ ਵੀ ਸਾਰੇ ਜਿਹੜੇ ਲੀਡਰ ਹੈ, ਜਿਹੜੇ ਅੱਜ ਅਨਾਉਂਸ ਹੋ ਰਿਹਾ ਵੀ ਚੌਵੀ ਤਰੀਕ ਨੂੰ ਆਪਾਂ ਕੈਂਡਲ ਮਾਰਚ ਕੱਢਾਂਗੇ, ਸਾਹਿਬ ਅੱਜ ਤਾਈਂ ਕੈਂਡਲ ਮਾਰਚ ਕੱਢਣ ਵਾਲੀ ਨੌਬਤ ਨਹੀਂ ਆਈ। ਜਿਉਂਦੇ ਜਾਗਦੇ ਜੇ ਬੈਠੇ ਹੈ, ਤੁਸੀਂ ਆ ਕਿਉਂ ਧੱਕੇ ਨਾਲ ਆ ਕੰਮ ਕਰਨ ਲੱਗੇ ਹੋ? ਆ ਕੋਈ this does not augur well. ਦੀਏ ਪਹਿਲਾਂ ਨਹੀਂ ਜਗਾਏ ਦੇ ਹੁੰਦੇ, ਤੁਸੀਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ।